ਖੇਤੀਬਾੜੀ ਵਿੱਚ ਪੰਜਾਬ ਨਾਜ਼ੁਕ ਦੌਰ ਤੋਂ ਗੁਜ਼ਰ ਰਿਹਾ ਹੈ। ਪੰਜਾਬ ਦੇ ਸਮੁੱਚੇ ਘਰੇਲੂ ਉਤਪਾਦਨ ਵਿੱਚ ਖੇਤੀਬਾੜੀ ਦਾ ਯੋਗਦਾਨ ਲਗਾਤਾਰ ਘਟ ਰਿਹਾ ਹੈ। ਦਿਨੋ ਦਿਨ ਵੱਧ ਰਹੀ ਖੇਤੀ ਲਾਗਤ ਅਤੇ ਘਟ ਰਹੀ ਆਮਦਨ ਨਾਲ ਕਿਸਾਨੀ ਕਰਜ਼ਈ ਹੋ ਰਹੀ ਹੈ। ਕਰਜ਼ੇ ਦੇ ਬੋਝ ਹੇਠ ਦੱਬੇ ਕਿਸਾਨ ਖੁਦਕੁਸ਼ੀ ਕਰ ਰਹੇ ਨੇ। ਇੱਕ ਅਨੁਮਾਨ ਮੁਤਾਬਕ ਜੇਕਰ ਖੇਤੀ ਦਾ ਬਦਲ ਮਿਲੇ ਤਾਂ 40% ਕਿਸਾਨ ਖੇਤੀ ਛੱਡਣ ਲਈ ਤਿਆਰ ਨੇ। ਇਸ ਹਾਲਤ ਬਾਰੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦਾ ਕਹਿਣਾ ਹੈ ਕਿ ਡੁੱਬਦੀ ਖੇਤੀ ਦਾ ਬੇੜਾ ਸਹਾਇਕ ਕਿੱਤੇ ਹੀ ਪਾਰ ਲਾ ਸਕਦੇ ਨੇ।
ਜਿੱਥੇ ਦੁਨੀਆ ਤਰੱਕੀ ਹੋਈ ਹੈ, ਉੱਥੇ ਖੇਤੀਬਾੜੀ ਦਾ ਯੋਗਦਾਨ ਘਟਿਆ। ਉੱਥੇ ਬੱਚੇ ਜਿਹੜੇ ਆ ਖੇਤੀਬਾੜੀ ਤੋਂ ਪਰੇ ਗਏ ਆ। ਪੱਛਮੀ ਮੁਲਕਾਂ ਦੇ ਵਿੱਚ ਕਿਤੇ 2%, ਕਿਤੇ 4%, ਕਿਤੇ 7% ਹੈ। ਮੈਂ ਪੇਂਡੂ ਫੈਮਿਲੀ ਚੋਂ ਸਾਰੇ ਕੰਮ ਕੀਤੇ ਹੱਥ ਨਾਲ। ਜੇ ਮੈਨੂੰ ਤਨਖਾਹ ਦੂਜੇ ਪਾਸੇ ਚੰਗੀ ਮਿਲਣੀ ਹੈ, ਸੇਵਾਦਾਰ ਦੇ ਤੌਰ ਤੇ, ਪੀਣ ਦੇ ਤੌਰ ਤੇ, ਮੈਂ ਰਾਤ ਸੱਪਾਂ ਦੇ ਸਿਰ ਕਿਉਂ ਮਿੱਧਾਂ? ਅਸੀਂ ਨਹਿਰ ਦਾ ਪਾਣੀ ਰਾਤ ਨੂੰ ਆਉਂਦੇ ਨੇ, ਕਦੀ ਕਦੀ ਜਾਣਾ ਪੈਂਦਾ ਸੀਗਾ। ਸੋ ਬੱਚਿਆਂ ਨੇ ਉਹ ਪਾਸੇ ਜਾਣਾ ਹੌਲੀ ਹੌਲੀ, ਔਰ ਜਿਹੜੀ ਪ੍ਰੋਗਰੈਸ ਜਿਉਂ ਜਿਉਂ ਹੋਣੀ ਹੈ, ਜੀਡੀਪੀ ਦੀ ਕੰਟਰੀਬਿਊਸ਼ਨ ਘੱਟ ਹੋਣੀ ਹੈ। ਜ਼ਰੂਰਤ ਕੀ ਹੈ, ਜਿਸ ਤਰ੍ਹਾਂ ਅੱਗੇ ਡਾਕਟਰ ਬਰਾੜ ਸਾਹਿਬ ਕਹਿ ਗਏ, ਵੀਸੀ ਸਾਹਿਬ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ, ਕਿ ਸਹੀ ਨਾਲ ਦੂਜੇ ਪਾਸੇ ਵੀ ਜਾਈਏ। ਚੰਗੀ ਗੱਲ ਤੇ ਕਿ Industry ਨਾਲ ਆਵੇ, ਪਰ ਪੰਜਾਬ 'ਚ ਆਪਣੇ ਕੋਲ ਖਾਣਾ ਵਗੈਰਾ ਹੈ ਨਹੀਂ, ਸਮੁੰਦਰ ਤੋਂ ਆਪਾਂ ਦੂਰ ਆ, ਕਿਰਾਇਆ ਬਹੁਤ ਪੈਂਦਾ ਵਾ। ਹੁਣ ਇਸ ਹਾਲਾਤ 'ਚ ਤੇ ਇਹ ਆ, ਡਾਕਟਰ ਤੇਜਾ ਸਾਹਿਬ ਕੋਲ ਖਲੋਤੇ ਆ, ਪੋਲਟਰੀ ਹੋਵੇ, ਡੇਅਰੀ ਹੋਵੇ, ਪਿਗਰੀ ਹੋਵੇ, ਆਪਾਂ 37% ਅੱਗੇ ਹਨੀ ਪ੍ਰੋਡਿਊਸ ਕਰ ਰਹੇ ਆ, 33,000 ਸ਼ਹਿਦ ਦੀਆਂ ਮੱਖੀਆਂ ਪਾਲਣ ਵਾਲੇ ਆ, ਉਹ ਹੋਰ ਵਧਣ। ਖੁੰਬਾਂ ਦਾ ਬਹੁਤ ਵੱਡਾ ਸਕੋਪ ਆ, ਖੁੰਬਾਂ ਦੀ ਬਹੁਤ ਵੱਡੀ ਮਾਰਕੀਟ ਆ। ਸੋ ਜਾਂ ਤੇ ਆਪਾਂ ਖੇਤੀ ਤੋਂ ਪਰੇ ਜਾਈਏ ਜਾਂ ਆਪਾਂ ਨਾਲ ਹੀ ਧੰਦੇ ਅਪਣਾ ਲਈਏ। ਹੋ ਗਿਆ ਕੰਮ ਉਲਟਾ, ਮੈਕਾਨਾਈਜੇਸ਼ਨ ਹੋ ਗਈ, ਟਰੈਕਟਰ ਆ ਗਿਆ, ਸਵੇਰੇ ਉੱਠ ਕੇ ਟਰੈਕਟਰ ਵਾਹ ਲਿਆ, 2 ਘੰਟੇ ਮੁੜ ਕੇ ਆ ਕੇ ਘਰ ਬਹਿ ਗਏ। ਜਿਹੜਾ ਕਿਸਾਨ ਅੱਜ ਤੋਂ 30 40 ਸਾਲ ਪਹਿਲਾਂ, ਨਹੀਂ 30 ਸਾਲ ਪਹਿਲਾਂ ਨਹੀਂ, 1965 ਤੋਂ ਪਹਿਲਾਂ ਸੀਗਾ, ਉਹ ਕਿਸਾਨ ਹੀ ਨਹੀਂ ਹੋ ਰਿਹਾ। ਉਹ ਸੁਸਾਇਟੀ 'ਚ ਜਿਹੜੀ ਤਬਦੀਲੀ ਹੈ ਉਹ ਠੀਕ ਨਹੀਂ ਆਈ। ਪੱਛਮੀ ਮੁਲਕਾਂ ਦੇ ਨਾਲ ਖੇਡਣ ਦੀਆਂ ਸਹੂਲਤਾਂ ਆ ਗਈਆਂ, ਉਹ ਬੱਚੇ ਖੇਡਣ ਵਾਲੇ ਪਾਸੇ ਲੱਗ ਗਏ। ਨਾ ਬੱਚੇ ਨੂੰ ਹੁਣ ਕੰਮ ਹੀ ਕੋਈ ਨਹੀਂ ਗਾ ਤੇ ਉਹਨੇ ਕੀ ਕਰਨਾ, ਉਲਟੇ ਸਿੱਧੇ ਕੰਮ ਹੀ ਕਰਨੇ, ਨਾ ਖੇਡਣ ਦੀ ਸਹੂਲਤ ਹੈ।
ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਵਾਈਸ ਚਾਂਸਲਰ ਪ੍ਰੋਫੈਸਰ ਅਜਾਇਬ ਸਿੰਘ ਬਰਾੜ ਦਾ ਕਹਿਣਾ ਹੈ ਕਿ ਬਦਲਦੇ ਸਮੇਂ ਨਾਲ ਖੇਤੀ ਨੂੰ ਵੀ ਬਦਲਣਾ ਚਾਹੀਦਾ ਹੈ। ਇਸ ਲਈ ਖੇਤੀ ਖੋਜਾਂ ਉੱਤੇ ਵਧੇਰਾ ਧਿਆਨ ਦੇਣਾ ਪਵੇਗਾ।
ਸਾਡੀ ਪੰਜਾਬ ਦੀ ਜਿਹੜੀ ਸਮੱਸਿਆ ਹੈ, ਉਹ Agriculture ਹੀ ਸਾਲਵ ਕਰ ਸਕਦੀ ਹੈ, ਕਿਉਂਕਿ Industry 'ਚ ਜ਼ਿਆਦਾ ਲੋਕ ਨਹੀਂ ਹੈ। ਮੈਜੋਰਿਟੀ ਜਿਹੜੇ 60-70% ਉਹਨਾਂ Agriculture ਤੇ ਨਿਰਭਰ। ਤੋ Agriculture ਦੀ ਡਿਵੈਲਪਮੈਂਟ, ਰਿਸਰਚ ਹੋਣਾ ਸਾਡੇ ਲਈ ਬਹੁਤ ਹੀ ਜ਼ਰੂਰੀ ਹੈ, ਅਤੀ ਜ਼ਰੂਰੀ ਹੈ।
ਸਿਰਫ ਸਬਸਿਡੀ ਦੇਣਾ ਹੀ ਖੇਤੀ ਦਾ ਹੱਲ ਨਹੀਂ, ਖੇਤੀ ਸੰਬੰਧੀ ਠੋਸ ਨੀਤੀ ਬਣਨੀ ਚਾਹੀਦੀ ਹੈ, ਜਿਸ ਵਿੱਚ ਐਗਰੋ ਆਧਾਰਿਤ ਸਨਅਤ ਅਤੇ ਸਹਾਇਕ ਕਿੱਤਿਆਂ ਦਾ ਵਡਮੁੱਲਾ ਯੋਗਦਾਨ ਹੋ ਸਕਦਾ ਹੈ।
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ, ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.